ਕਿ ਗੁਰੂ ਨੂੰ ਕਦੇ ਇਕੱਲਾ ਸਰੀਰਕ ਵਿਅਕਤੀ ਸਮਝਣ ਦੀ ਕੋਈ ਭੁੱਲ ਨਾ ਕਰੇ। ਗੁਰੂ ਇਕੱਲਾ ਸਰੀਰਕ ਵਿਅਕਤੀ ਨਹੀਂ ਹੈ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਉਹਨੂੰ ਇਕੱਲਾ, ਗੁਰੂ ਨੂੰ ਸਰੀਰ ਵਿਅਕਤੀ ਨਾ ਇਕੱਲਾ ਸਮਝਿਆ ਜਾਵੇ। ਔਰ ਦੂਜੀ ਗੱਲ, ਅਨੇਕਾਂ ਸਿੱਖ ਪੰਥ 'ਚ ਐਸੇ ਹੋਏ ਜਿਨ੍ਹਾਂ ਨੂੰ ਪੂਰਾ ਗੁਰੂ ਗ੍ਰੰਥ ਸਾਹਿਬ ਯਾਦ ਸੀ। ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ ਹੈ, ਉਹਨਾਂ ਦੇ ਪਿਤਾ ਬਾਬਾ ਨਰਾਇਣ ਸਿੰਘ ਜੀ, ਉਹਨਾਂ ਨੂੰ ਇੱਕ ਓੰਕਾਰ ਤੋਂ 18 10 20 ਤੱਕ ਉਹਨੇ ਮੂੰਹ ਜ਼ਬਾਨੀ ਅਖੰਡ ਪਾਠ ਸਾਹਿਬ ਕੀਤਾ। ਜਿੱਥੇ ਨਾਭੇ ਘੋੜਿਆਂ ਵਾਲਾ ਗੁਰਦੁਆਰਾ ਨਾ, ਉਸ ਗੁਰਦੁਆਰੇ ਦੇ ਉਹ ਮਹੰਤ ਸੀ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਜੀ। ਉਹਨਾਂ ਨੇ ਉੱਥੇ ਲਿਖਿਆ ਹੋਇਆ ਉਹਨਾਂ ਦੀ ਹਿਸਟਰੀ, ਸਿੱਖਾਂ ਨੇ ਬਹਿ ਕੇ ਸੁਣਿਆ, ਇੱਕ ਓੰਕਾਰ ਤੋਂ 18 10 20 ਤੱਕ ਇੱਕ ਚੌਂਕੜੇ ਤੇ ਮੂੰਹ ਜ਼ਬਾਨੀ ਸ਼੍ਰੀ ਅਖੰਡ ਪਾਠ ਸਾਹਿਬ ਕੀਤਾ। ਅਨੇਕਾਂ ਸਿੱਖਾਂ ਨੂੰ ਯਾਦ ਹੈ, ਦਸਵੇਂ ਪਾਤਸ਼ਾਹ ਤਾਂ ਰੱਬ ਹੈ ਭਾਈ। ਔਰ ਸਾਧ ਸੰਗਤ, ਬਾਣੀ ਵੱਧ ਤੋਂ ਵੱਧ ਯਾਦ ਹੋਣੀ ਚਾਹੀਦੀ। ਅੱਜ ਵੀ ਇਦਾਂ ਦੇ ਸਿੱਖ ਹੈ ਮੇਰੀ ਨਜ਼ਰ 'ਚ ਜਿਨ੍ਹਾਂ ਨੇ ਕਿਹਾ, ਭਾਈ ਸਾਹਿਬ ਅਸੀਂ ਕੋਸ਼ਿਸ਼ ਕੀਤੀ, ਪੂਰਾ ਤੇ ਨਹੀਂ ਹੋਇਆ, ਪਰ 700 ਤੋਂ ਵੱਧ ਅੰਗ ਕੰਟੀਨਿਊ ਯਾਦ ਹੈ। ਇੱਕ ਓੰਕਾਰ ਤੋਂ 700 ਤੋਂ ਵੱਧ ਅੰਗ ਤੱਕ, ਮੱਧ ਤੱਕ ਉਹਨੇ ਕੰਟੀਨਿਊ ਪਾਠ ਕੀਤਾ। ਉਸ ਤੋਂ ਬਾਅਦ ਕਹਿੰਦੇ ਮੈਨੂੰ ਭੁੱਲਣ ਲੱਗ ਪਿਆ, ਪਤਾ ਨਹੀਂ ਕਿਉਂ, ਜਾਂ ਤਾਂ ਕਦੇ ਮਨ 'ਚ ਕੋਈ ਮਾਣ ਖਿਆਲ ਆ ਗਿਆ ਜਾਂ ਕੀ ਆਇਆ, ਮੱਧ ਤੱਕ ਬਿਲਕੁਲ ਸਹੀ ਚੱਲਿਆ, ਉਸ ਤੋਂ ਬਾਅਦ ਭੁੱਲਣ ਲੱਗ ਗਿਆ ਸ਼ਬਦ। ਬਾਣੀ ਵੱਧ ਤੋਂ ਵੱਧ ਯਾਦ ਹੋਣੀ ਚਾਹੀਦੀ। ਮੁਸਲਮਾਨਾਂ ਵਿੱਚ ਜਿਨ੍ਹਾਂ ਨੂੰ ਕੁਰਾਨ ਸ਼ਰੀਫ ਯਾਦ ਹੈ ਨਾ, ਉਹਨਾਂ ਨੂੰ ਹਾਫਿਜ਼ ਕਹਿੰਦੇ ਨੇ, ਸੈਂਕੜੇ ਹਾਫਿਜ਼ ਨੇ ਉਹਨਾਂ ਕੋਲ। punjab ਵਿੱਚ ਵੀ, ਪਾਕਿਸਤਾਨ ਵਿੱਚ ਵੀ, ਮੇਰੇ ਲੁਧਿਆਣੇ ਸ਼ਹਿਰ 'ਚ ਵੀ ਐਦਾਂ ਦੇ ਮੌਲਵੀ ਜਿਨ੍ਹਾਂ ਨੂੰ ਮੈਂ ਮਿਲਿਆ, ਹਾਫਿਜ਼ ਨੇ, ਪੂਰੀ ਕੁਰਾਨ ਸ਼ਰੀਫ ਯਾਦ ਕੀਤੀ ਹੈ। ਯਾਦ ਹੋਣਾ ਚਾਹੀਦਾ। ਤੁਹਾਨੂੰ ਮੈਂ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਬਾਣੀਆਂ ਯਾਦ ਕਰਾਓ। ਉਹਦਾ ਰੀਜ਼ਨ ਪਤਾ ਕੀ ਹੈ? ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਬਣਦੇ ਨੇ। ਸਿੱਖੋ, ਬਾਣੀ ਯਾਦ ਹੋਣੀ ਬਹੁਤ ਜ਼ਰੂਰੀ ਹੈ। ਤੁਹਾਨੂੰ ਬਾਣੀ ਯਾਦ ਹੋਣੀ ਚਾਹੀਦੀ। ਜੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਾਡੇ ਕੋਲ ਮੌਜੂਦ ਨੇ, ਉਹਦਾ ਇੱਕੋ ਹੀ ਕਾਰਨ ਹੈ, ਸਿੱਖਾਂ ਨੂੰ ਮੂੰਹ ਜ਼ਬਾਨੀ ਬਾਣੀ ਕੰਠ ਸੀ। ਉਹ ਦਿਨ ਵੀ ਆਏ ਜਿੱਦਣ ਇੱਕ ਦਿਨ ਵਿੱਚ ਅੱਧ ਤੋਂ ਵੱਧ ਕੌਮ, ਪੌਣੀ ਕੌਮ ਖਤਮ ਕਰਤੀ। 36,000 ਸਿੱਖ ਅਬਦਾਲੀ ਨੇ ਘੇਰ ਕੇ ਮਾਰ ਦਿੱਤੇ, ਸ਼ਹੀਦ ਕਰ ਦਿੱਤੇ। ਤੁਸੀਂ ਵੇਖੋ ਬਾਅਦ ਵਿੱਚ ਜਿਹੜਾ ਉਹਨਾਂ ਕੋਲ ਗ੍ਰੰਥ ਸੀ ਬਾਣੀ ਦੇ, ਉਹ ਵੀ ਸਭ ਕੁਝ ਉਹਨਾਂ ਨੇ ਜਦ ਸਿੱਖ ਮਾਰ ਦਿੱਤੇ, ਗ੍ਰੰਥ ਵੀ ਅੱਗ ਲਾ ਦਿੱਤੇ। ਤੇ ਬਾਅਦ ਵਿੱਚ ਕਿਵੇਂ ਪੋਥੀਆਂ ਆ ਗਈਆਂ? ਜਿਨ੍ਹਾਂ ਨੂੰ ਯਾਦ ਸੀ ਉਹ ਸਿੱਖ ਉਤਾਰੇ ਕਰਦੇ ਰਹੇ, ਜਿਨ੍ਹਾਂ ਨੂੰ ਬਾਣੀ ਯਾਦ ਸੀ ਉਹ ਅੱਗੇ ਲਿਖਾਉਂਦੇ ਰਹੇ। ਇਤਿਹਾਸ ਕਹਿੰਦਾ ਉੱਥੇ 40 ਤੋਂ ਵੱਧ ਸਿੱਖਾਂ ਨੇ, 48 ਦੇ ਕਰੀਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਿਖਣ ਤੋਂ ਬਾਅਦ ਮੂੰਹ ਜ਼ਬਾਨੀ ਅਰਥ ਵੀ ਸੁਣੇ, ਜਿਨ੍ਹਾਂ ਵਿੱਚ ਧੰਨ ਬਾਬਾ ਦੀਪ ਸਿੰਘ ਵੀ ਸ਼ਾਮਲ ਸੀ। ਬਾਅਦ ਵਿੱਚ ਫਿਰ ਇੱਕ ਸੇਵਾ ਪਾਤਸ਼ਾਹ ਆਪ ਦੇ ਕੇ ਗਏ, ਕਹਿੰਦੇ ਬਾਬਾ ਦੀਪ ਸਿੰਘ ਜੀ, ਇੱਕ ਸੇਵਾ ਤੁਸੀਂ ਇਹ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਤਾਰੇ ਕਰਨੇ ਨੇ।
ਚਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਬਾਅਦ ਵਿੱਚ ਬਾਬਾ ਦੀਪ ਸਿੰਘ ਜੀ ਨੇ ਉਤਾਰੇ ਕੀਤੇ, ਜਿਹੜੇ ਚੌਹਾਂ ਤਖਤਾਂ ਤੇ ਮੌਜੂਦ ਕੀਤੇ। ਇੱਕ ਤਖਤ ਸ਼੍ਰੀ ਹਰਮੰਦਰ ਪਟਨਾ ਸਾਹਿਬ, ਪਟਨਾ ਸਾਹਿਬ ਵਾਲਾ ਜਿਹੜਾ ਤਖਤ ਹੈ ਉਹਦਾ ਨਾਮ ਕੀ ਹੈ? ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਦਮਦਮਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰਬਾਰ ਸ਼੍ਰੀ harmandirsahib। ਇਹ ਪਾਵਨ ਸਰੂਪ ਬਾਬਾ ਦੀਪ ਸਿੰਘ ਜੀ ਦੇ ਹੱਥੀਂ ਉਤਾਰੇ ਹੋਏ ਨੇ। ਔਰ ਸਾਧ ਸੰਗਤ, ਅੱਜ ਆਪਾਂ ਉਹਨਾਂ ਨੂੰ ਚੇਤੇ ਕਰ ਰਹੇ ਹਾਂ। ਇੱਕੋ ਹੀ ਚੀਜ਼ ਆਪਾਂ ਸਿੱਖ ਕੇ ਚੱਲੀਏ ਵੀ ਜੇ 10 ਦਿਨ ਹਰ ਸਾਲ ਆਪਾਂ ਉਹਨਾਂ ਦਾ ਦਿਨ ਮਨਾਉਣਾ, ਉਹਨਾਂ ਨੂੰ ਯਾਦ ਕਰਨਾ, ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਇੱਕ ਅਰਦਾਸ ਕਰਕੇ ਜਾਇਓ, ਆਪਾਂ ਬਾਣੀ ਯਾਦ ਕਰਨ ਲੱਗ ਜਾਈਏ। ਜਿਨ੍ਹਾਂ ਨੇ ਸਹਿਜ ਪਾਠ ਨਹੀਂ ਰੱਖਿਆ ਉਹ ਸਹਿਜ ਪਾਠ ਕਰੋ ਜ਼ਿੰਦਗੀ 'ਚ। ਆਪਣੇ ਬੱਚਿਆਂ ਨੂੰ ਬਾਣੀ ਕੰਠ ਕਰਾਓ। ਜਿਸ ਬੱਚੇ ਦੀ ਉਮਰ 8-9 ਸਾਲ ਹੋ ਗਈ ਹੈ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਇਹਨੂੰ ਜਪਜੀ ਸਾਹਿਬ ਆਉਣਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਯਾਦ ਕਰਾਓ, ਨਿਤਨੇਮ ਦੀਆਂ ਬਾਣੀਆਂ ਯਾਦ ਕਰਾਓ, ਫਿਰ ਆਪਾਂ ਦਿਨ ਮਨਾ ਰਹੇ। ਇੱਕ ਬੇਨਤੀ ਜ਼ਰੂਰੀ ਜਿਹੜੀ ਉਹ ਕਰਕੇ ਮੈਂ ਸਮਾਪਤੀ ਕਰਨੀ, ਖੰਡੇ ਬਾਟੇ ਦੀ ਪੌਲ ਜ਼ਰੂਰ ਛਕੋ, ਗੁਰੂ ਦਸਵੇਂ ਪਾਤਸ਼ਾਹ ਦੇ ਪੁੱਤਰ ਧੀਆਂ ਬਣੀਏ, ਫਿਰ ਆਪਾਂ ਸੱਚਮੁੱਚ ਹੱਕਦਾਰ ਹੋ ਜਾਂਗੇ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਅਖਵਾਉਣ ਵਾਲੇ ਕਿ ਚਲੋ ਇਸ ਇਲਾਕੇ ਨੂੰ ਮਾਣ ਮਿਲਿਆ, ਇਹ ਇਲਾਕਾ ਉਹਨਾਂ ਨੇ ਬਖਸ਼ਿਸ਼ਾਂ ਕੀਤੀ। ਔਰ ਬੇਨਤੀ ਹੈ, ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਇਹਨੂੰ ਐ ਸਮਝ ਲਿਓ ਸਾਰੇ, ਮੇਰੇ ਲਈ ਵੀ ਅਰਦਾਸ ਕਰਿਓ, ਮੈਂ ਵੀ ਕਰ ਸਕਾਂ, ਕਿਉਂ ਛੁਟਕਾਰਾ ਮੇਰਾ ਵੀ ਕਰਕੇ ਹੀ ਹੋਣਾ ਹੈ। ਜੇ ਕਹਾਂ katha ਸੁਣਾ ਕੇ, katha ਸੁਣਾ ਕੇ ਨਹੀਂ ਗੱਲ ਬਣਨੀ। ਮੇਰੇ ਲਈ ਵੀ ਅਰਦਾਸ ਕਰਿਓ ਕਿ ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਇਹਨੂੰ ਐ ਸਮਝੀਏ this is your homework, ਇਹ ਸਾਡਾ ਤੁਹਾਡਾ ਹੋਮਵਰਕ ਹੈ ਜਿਹੜਾ ਘਰ ਜਾ ਕੇ ਕਰਨ। ਜਿਹੜਾ ਬੱਚਾ ਹੋਮਵਰਕ ਨਾ ਕਰੇ ਸਕੂਲੋਂ ਆ ਕੇ, ਉਹਦਾ ਰਿਜ਼ਲਟ ਫੇਲ ਹੁੰਦਾ ਹੈ। ਹੋਮਵਰਕ ਇਹ ਹੈ ਕਿ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਸਭ ਤੋਂ ਪਹਿਲਾਂ ਫਸਟ ਵਰਕ ਉੱਠਦਿਆਂ ਸਾਰ ਆਪਣੇ ਮੰਜੇ ਬੈੱਡ ਤੇ ਬਹਿ ਕੇ 2-4 ਮਿੰਟ ਜਪੋ waheguru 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 waheguru. ਤੁਹਾਡੇ ਕਮਰੇ ਚੋਂ ਸਵੇਰੇ ਉੱਠਦਿਆਂ ਸਾਰ ਆਵਾਜ਼ ਆਵੇ waheguru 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 waheguru. ਇਹ ਮੈਂ ਨਹੀਂ ਕਹਿ ਰਿਹਾ, ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਨੇ ਹੋਮਵਰਕ ਦਿੱਤਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਾਵੇਂ ਉਹਨੇ ਅੰਮ੍ਰਿਤ ਛਕਿਆ ਭਾਵੇਂ ਨਹੀਂ ਛਕਿਆ, ਸਿੱਖ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ? ਸੋ ਭਲਕੇ ਉੱਠ ਹਰ ਨਾਮ ਤੇ ਧਿਆਵੈ। ਉੱਠਦਿਆਂ ਸਾਰ ਪਹਿਲਾਂ ਕਵੇ waheguru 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 waheguru. ਉੱਠਦਿਆਂ ਸਾਰ 2 ਮਿੰਟ 4 ਮਿੰਟ ਜਿੰਨਾ ਬਹਿ ਕੇ ਜਪ ਸਕਦੇ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਕਰ ਲੋਗੇ ਭਾਈ? ਜਪ ਲੋਗੇ ਬੀਬੀਓ? ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੀ ਭਾਈ, ਸਾਰੇ waheguru ਕਹਿ ਲੋਗੇ? ਹੱਥ ਖੜੇ ਕਰਕੇ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਐਵਰੀ ਡੇ ਤੁਹਾਡਾ ਫਸਟ ਵਰਕ ਇਹ ਹੋਣਾ ਚਾਹੀਦਾ ਹੈ, ਸਤਨਾਮ ਸ੍ਰੀ। ਇਹ ਤਾਂ ਹੋਣਾ ਜੇ ਭਲਕੇ ਉੱਠ ਹਰ ਨਾਮ ਧਿਆਵੇ, ਇਹ ਨਹੀਂ ਕਿ WhatsApp ਚਲਾਵੇ। ਪਹਿਲਾਂ ਉੱਠ ਕੇ ਆ ਫੇਸਬੁੱਕਾਂ ਜੀ ਨਾ ਖੋਲਿਆ ਕਰੋ, ਮੋਬਾਈਲ ਦੂਰ ਰੱਖ ਕੇ ਸੌਂਵੋ, ਡਿਪਰੈਸ਼ਨ ਤੋਂ ਬਚ ਜਾਓਗੇ। ਸਵੇਰੇ ਉੱਠ ਕੇ waheguru ਜਪੋ, ਕਲ ਕਲੇਸ਼ ਤੋਂ ਬਚ ਜਾਓਗੇ। ਆਪਣੇ ਘਰਾਂ 'ਚ ਨਾਮ ਜਪੋ। ਮੇਰਾ ਵਿਸ਼ਵਾਸ ਹੈ ਭੈਣੋ, ਇੱਕ ਚਮਚਾ ਦਹੀਂ ਦਾ ਬੀਬੀ।